ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਨੌ ਵੱਜ ਗਏ ਤੇ ਆਪਾਂ ਹੁਣ ਬਲੌਗ ਸ਼ੁਰੂ ਕਰਨ ਲੱਗੇ ਹਾਂ। ਬਸ ਪਹਿਲਾਂ ਜੀ ਮੀਂਹ ਆਈ ਜਾਂਦਾ ਤੜਕੇ ਦਾ, ਕੰਮ ਕਾਰ ਲੋਟ ਹੀ ਨਹੀਂ ਆ ਰਹੇ ਕਿ ਕਿਸੇ ਦਾ ਪਸ਼ੂਆਂ ਦਾ ਵਿਚਾਰਿਆਂ ਦਾ ਉਲਝਿਆ ਪਿਆ। ਤੁਹਾਨੂੰ ਪਤਾ ਨੀਰਾ ਚਾਰਾ ਖਵਾਉਣਾ ਪਸ਼ੂਆਂ ਨੂੰ ਹਨਾ, ਫੇਰ ਗੋਹੇ ਕੂੜੇ ਦਾ ਕੰਮ ਵੱਧ ਜਾਂਦਾ, ਸਾਰਾ ਹੀ ਵੱਧ ਜਾਂਦਾ। ਧਾਰਾਂ ਕੱਢੀਆਂ ਮਸਾਂ ਗਾਰੇ 'ਚ ਬਹਿ ਕੇ ਤੇ ਥੋੜਾ ਜਿਹਾ ਔਖਾ ਹੋ ਜਾਂਦਾ ਜੀ। ਐ ਮੀਂਹ ਮੀਂਹ ਘਣੀ 'ਚ ਥੋੜਾ ਜਿਹਾ ਕੱਚੇ ਥਾਂ ਦਾ ਔਖਾ ਹੋ ਜਾਂਦਾ, ਨਹੀਂ ਤਾਂ ਨਹੀਂ ਨਹੀਂ ਤਾਂ ਸਮਾਂ ਦੀ ਗਰਮੀ ਦੇ ਵਿੱਚ ਥਾਂ ਕੱਚਾ ਹੁੰਦਾ ਜਿਹੜਾ ਠੰਡਾ ਹੁੰਦਾ, ਪਸ਼ੂ ਮੌਜਾਂ ਨਾਲ ਬੈਠੇ ਰਹਿੰਦੇ ਆ। ਤੇ ਬਸ ਜੀ ਮੈਂ ਰੋਟੀ ਲੱਗਦੀ ਸੀ ਤੇ ਮੈਂ ਕਿਹਾ ਚਲੋ ਉਹ ਤੋਂ ਪਹਿਲਾਂ ਮੈਂ ਰਾਇਤਾ ਪਾ ਲਾਂਗਾ, ਰਾਇਤਾ ਪਾ ਲਾਂ। ਤੇ ਜੀਰਾ ਭੁੰਨ ਰਹੀ ਸੀ ਮੈਂ, ਆਪਾਂ ਤਵੇ ਦੇ ਉੱਤੇ ਭੁੰਨ ਲੈਂਦੇ ਹੁੰਦੇ ਜੀਰਾ, ਤੇ ਮੈਂ ਕਿਹਾ ਚਲੋ ਪਾ ਲਈਏ ਰਾਇਤਾ। ਬਾਕੀ ਜਿਹੜੇ ਭੈਣ ਭਰਾ ਪਲੀਜ਼ ਆਪਣੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਮੈਂ ਕਿਹਾ ਚਲੋ ਰਾਇਤਾ ਪਾ ਲਈਏ, ਕਿਉਂ ਆਪਾਂ ਕੱਲ ਉਹ ਰੱਖੀ ਸੀ ਇੱਥੇ ਆਈ ਵੀਰਵਾਰ ਦੀ, ਤੇ ਉਹਦੇ ਆਪਾਂ ਦੁੱਧ ਨਹੀਂ ਰਿੜਕਦੇ ਹੁੰਦੇ, ਤੇ ਭੈਣ ਕੇ ਵੀ ਦਹੀਂ ਭੇਜਤੀ ਸੀਗੀ, ਤੇ ਮੈਂ ਕਿਹਾ ਚੱਲ ਰੋਟੀਆਂ ਲੱਗਦੀਆਂ ਫਿਰ ਰਾਇਤਾ ਪਾ ਲਈਏ। ਲੱਸੀ ਤਾਂ ਫਿਰ ਆਪਾਂ ਪੀਣੀ ਨਹੀਂ, ਆ ਪੀਣੀ ਨਹੀਂ ਮਤਲਬ ਲੱਸੀ ਤਾਂ ਬਣਾਈ ਨਹੀਂ, ਪੀਣੀ ਨਹੀਂ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਨਾ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੇ। ਜਿਹੜੀ ਮੈਂ ਉਦੋਂ ਵੀਡੀਓ ਪਾਈ ਸੀ ਪਰਸੋਂ ਵੀ ਆਪਣੀ ਮੋਟਰ ਦੇ ਵਿੱਚ ਇੰਨਾ ਸਮਾਨ ਨਿਕਲਿਆ ਹਨਾ, ਸਾਰੇ ਭੈਣ ਭਰਾਵਾਂ ਨੇ ਹਨਾ ਸਮਝਿਆ ਵੀ ਹਾਂ ਵੀ ਲੋਕ ਕਿੰਨਾ ਜ਼ਿਆਦਾ ਇੱਕ ਦੂਜੇ ਤੇ ਲੱਗਦੇ ਆ ਹਨਾ ਅੱਜ ਕੱਲ੍ਹ। ਤੇ ਪਤਾ ਤਾਂ ਹੈਗਾ ਜੀ ਸਾਨੂੰ, ਭੈਣਾਂ ਪੁੱਛਦੀਆਂ ਸੀਗੀਆਂ ਸਾਨੂੰ, ਤੁਹਾਨੂੰ ਪਤਾ ਵੀ ਕੌਣ ਆ, ਪਤਾ ਵੀ ਜੀ ਸਾਨੂੰ ਦੀ ਕੌਣ ਹੈ, ਪਰ ਆਦੇ ਹੁੰਦੇ ਜੀ ਕਿਉਂ ਐਵੇਂ ਹਨਾ ਕਿਸੇ ਨੂੰ ਵੀ ਆਪਾਂ ਕੁਝ ਬੋਲਾਂਗੇ ਮੁੜ ਅਗਲਾ ਕੁਝ ਬੋਲੂਗਾ, ਵੀ ਕੀ ਫਾਇਦੇ ਵਾਲੀ ਗੱਲ ਨੀ ਗੀ। ਤੇ ਆਪਾਂ ਆਪਦਾ ਕੰਮ ਕਰਦੇ ਆ, ਠੀਕ ਆ, ਕਰੀ ਜਾਓ ਵਧੀਆ, ਤੇ ਉਹ ਵਾਹਿਗੁਰੂ ਸਾਰਾ ਕੁਝ ਦੇਂਦਾ ਹਨਾ, ਆਪਦਾ ਕੰਮ ਤੇ ਧਿਆਨ ਰੱਖੋ ਵਧੀਆ, ਤੇ ਉਹ ਵਾਹਿਗੁਰੂ ਨੇ ਕਰਨਾ। ਕਿਉਂਕਿ ਜੀ ਜ਼ੋਰ ਤਾਂ ਸਾਰਾ ਲਾ ਲਿਆ ਸੀਗਾ, ਪਰ ਮੋਟਰ ਹਨਾ ਆਪਣੀ ਚੱਲ ਪਈ, ਤੇ ਐਦੂ ਉੱਤੇ ਵੱਡਾ ਕੀ ਸਬੂਤ ਸਬੂਤ ਹੋਊਗਾ ਕਿ ਹਨਾ ਵੀ ਵਾਹਿਗੁਰੂ ਉਹ ਰੱਬ ਨਾਲ ਹੈ। ਤਾਂ ਕਿਸੇ ਦੀ ਪਰਵਾਹ ਨਹੀਂ ਜੀ ਸਾਨੂੰ ਤਾਂ, ਜੋ ਹੋਊਗਾ ਉਹ ਵਾਹਿਗੁਰੂ ਦੇਖ ਰਿਹਾ ਹਨਾ। ਜੇ ਤਾਂ ਬੇਈਮਾਨੀ ਅਸੀਂ ਕਰਾਂਗੇ ਤਾਂ ਸਾਡੇ ਅੱਗੇ ਆਉਣਗੀਆਂ, ਜੇ ਕੋਈ ਹੋਰ ਬੇਈਮਾਨੀ ਕਰਦਾ ਸਾਡੇ ਨਾਲ ਤਾਂ ਉਹਨਾਂ ਦੇ ਅੱਗੇ ਆਉਣਗੀਆਂ, ਕਿਉਂਕਿ ਆਦੇ ਹੁੰਦੇ ਆ ਨਿਆਂ ਹੁੰਦਾ ਜਿਹੜਾ ਇੱਥੇ ਹੀ ਹੁੰਦਾ ਜੀ, ਉਹ ਇੱਥੇ ਹੀ ਹੋ ਕੇ ਜਾਂਦਾ। ਗਾਹਾਂ ਨਰਕ ਸਵਰਗ ਹੈ ਜਿਹੜਾ ਗਾਂਹ, ਉਹ ਕਿਹਨੇ ਦੇਖਣਾ, ਉਹ ਕਿਸੇ ਨੇ ਨਹੀਂ ਦੇਖਿਆ, ਇੱਥੇ ਹੀ ਦੇਖੂਗਾ ਸਾਰਾ ਕੋਈ। ਜੇ ਵੀ ਜਿਹੜਾ ਆਪਾਂ ਕਰਦੇ ਆ ਕਰਮ, ਚੰਗੇ ਕਰਦੇ ਆ ਮਾੜੇ ਕਰਦੇ ਆ ਹਨਾ, ਇੱਥੇ ਭੁਗਤ ਕੇ ਜਾਣੇ ਆ ਸਾਰੇ। ਤੇ ਲਓ ਜੀ, ਖਾ ਲਓ ਜੀ ਸਾਰੇ ਜਣੇ ਰਾਇਤਾ, ਕਈ ਦਿਨਾਂ ਤੋਂ ਉਹ ਬਣਾਉਣੇ ਦਾ ਬੜਾ ਸਵਾਦ ਲੱਗਦਾ। ਬਸ ਦੋ ਤਿੰਨ ਗੰਢੇ ਪਾ ਲਾਂਗੇ ਵਿੱਚ, ਵਧੀਆ ਬਣ ਜੂ। ਮੀਂਹ ਪੂਰਾ ਆ ਗਿਆ ਜੀ ਜ਼ੋਰ ਦਾ, ਤੇ ਘੇਰਾ ਹਟ ਗਿਆ ਸੀ। ਅਸੀਂ ਭਾਈ ਮੰਮੀ ਨੇ ਮੈਂ ਕੱਪੜੇ ਪਾਤੇ ਮਸ਼ੀਨ 'ਚ, ਮੈਂ ਕਿਹਾ ਹਟ ਗਿਆ, ਮੰਮੀ ਨੂੰ ਆਖਿਆ ਪਾ ਦਾ, ਮੰਮੀ ਕਹਿੰਦੀ ਪਾ ਦੇ। ਤੇ ਮੰਮੀ ਨੇ ਘਚੱਲੇ ਹੁਣ ਘਚਲ ਘਚਲ ਕੇ ਵਿਚਾਰੀ ਨੇ ਸੁੱਕਣੇ ਲਾਏ, ਹਜੇ ਸੁੱਕਣੇ ਲਾ ਕੇ ਹਟੀ ਸੀ ਸਾਰੇ ਘਚਲ ਕੇ, ਉਹਦੀ ਆ ਗਿਆ। ਹੁਣ ਦੁਬਾਰੇ ਬੱਠਲ 'ਚ ਧਰਿਆ ਸਾਰੇ ਲਾ ਕੇ। ਰੱਬ ਇਦੋਂ ਵੀ ਪਤਾ ਨਹੀਂ ਕੀ ਰੱਬ ਆਦਾ ਹੋਊਗਾ, ਤੁਸੀਂ ਮੈਨੂੰ ਕਿਸੇ ਲੋਟ ਹੀ ਨਹੀਂ ਛੱਡਦੇ। ਵੀ ਜੇ ਤਾਂ ਮੈਂ ਜੇ ਤਾਂ ਮੈਂ ਮੀਂਹ ਪਾਉਣਾ ਹਨਾ, ਫਿਰ ਫਿਰ ਤੁਸੀਂ ਆਖਦੇ ਨੇ ਹਟਦਾ ਨਹੀਂ, ਜੇ ਮੈਂ ਨਹੀਂ ਪਾਉਂਦਾ ਫਿਰ ਤੁਸੀਂ ਆਖਦੇ ਨੇ ਰੱਬ ਮੀਂਹ ਨਹੀਂ ਪਾਉਂਦਾ, ਗਰਮੀ ਹੈ। ਭੇਤ ਨਹੀਂ ਆਉਂਦਾ ਆਖੂ ਤੁਹਾਡਾ ਵੀ ਤੁਸੀਂ ਮੈਨੂੰ ਕਿਸੇ ਲੋਟ ਹੀ ਨਹੀਂ ਲੋਟ ਆਉਂਦੇ, ਅਗਲਾ ਦਾ ਹੋਊਗਾ। ਪਰ ਉਹ ਹੈ ਜੀ ਨਾ, ਇੱਕ ਤਾਂ ਹੁੰਦਾ ਵੀ ਸਿੱਧਾ ਪਾ ਕੇ ਨਾਰਮਲ ਹਨਾ, ਫਿਰ ਰੱਬ ਚੱਕ ਜੇ ਚਲੋ ਐ ਹੋ ਜਾਂਦਾ ਵੀ ਸਿੱਧਾ ਪਾ ਉਹ ਹਵਾ ਹੁਵਾ ਨਾਲ ਵਧੀਆ ਸੁੱਕ ਜਾਂਦਾ ਸਿੱਧਾ ਮੀਂਹ। ਪਰ ਜਿਹੜੀ ਆ ਝੜੀ ਹੁੰਦੀ ਹੈ ਸਾਰ, ਉਧਰੋਂ ਤਾਂ ਪਸ਼ੂਆਂ ਥੱਲੇ ਵਿਚਾਰਿਆਂ ਥੱਲੇ ਬੁਰਾ ਹਾਲ ਹੋ ਗਿਆ, ਉਧਰੋਂ ਜਿਹੜੀ ਆਪਣਾ ਆਹ ਫਰਸ਼ ਹੈ ਵਿਹੜੇ ਚੌਂਤਰਾ ਜਿਹੜਾ ਆਪਣਾ, ਤੇ ਸਾਰੇ ਜਿੱਥੇ ਜਿੱਥੇ ਇੱਟਾਂ ਵਾਲੀ ਫਰਸ਼ ਸਾਰੇ ਲੱਗੀ, ਹਰੇ ਵਾਈ ਜੰਮ ਗਈ, ਜਿੱਥੇ ਜਿੱਥੇ ਮਾੜਾ ਮੋਟਾ ਕੋਈ ਪਾਣੀ ਖੜ ਜਾਂਦਾ, ਟੋਆ ਟੱਬਾ ਹੁੰਦਾ ਹਨਾ। ਤੇ ਹੁਣ ਜਦੋਂ ਮਾੜਾ ਮੋਟਾ ਕੋਈ ਮੀਂਹ ਦਾ ਮੌਸਮ ਸਾਫ਼ ਹੋਊਗਾ, ਫਿਰ ਸਾਰੇ ਚੌਂਤਰੇ ਤੇ ਪੋਚਾ ਲਾ ਲਾ ਕੇ ਹਰੇ ਵਾਈ ਕੱਢਣੀ ਪਊਗੀ, ਤੇ ਪੰਜ ਛੇ ਬਾਲਟੀਆਂ ਨਾਲ ਕਿਤੇ ਜਾ ਕੇ ਹਰੇ ਵਾਈ ਲੋਟ ਆਊਗੀ, ਤੇ ਹਰੇ ਵਾਈ ਜੰਮ ਜਾਂਦੀ ਹੈ ਜੀ, ਕੀ ਕਰੀਏ। ਚਲੋ ਜੀ ਆਪਾਂ ਰਾਇਤਾ ਬਣਾ ਲਈਏ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਵੀਡੀਓ ਨੂੰ ਫੁੱਲ ਵਾਚ ਕਰਦੇ ਆ। ਤੇ ਤੇ ਨਾ ਇੱਕ ਰਮੇਸ਼ ਜੀ ਕਹਿੰਦੇ ਸੀ ਕਿ ਕਹਿੰਦੇ ਤੁਸੀਂ ਟੰਬਾ ਲਾ ਰੱਖਿਆ ਜਿਹੜਾ ਬਾਹਰ ਨਾ ਕਿਉਂ ਲਾਇਆਗਾ ਉਹ ਟੰਬਾ ਜੀ। ਅਸੀਂ ਨਾ ਵੀ ਬਾਹਰ ਅਸੀਂ ਵੀ ਇੱਕ ਤਾਂ ਹੁੰਦਾ ਲੋਕ ਸੱਬਲ ਲਾ ਕੇ ਰੱਖਦੇ ਆ ਵੀ ਕੱਲੀ ਬਾਰੀ ਖੋਲ ਦਿੰਦੇ ਆ ਹਨਾ, ਅਸੀਂ ਬਾਹਰ ਖੋਲ ਕੇ ਰੱਖਦੇ ਆ, ਮਤਲਬ ਅਸੀਂ ਇੱਕ ਵਾਰ ਤਾਂ ਸਾਡਾ ਭਿੜਿਆ ਹੁੰਦਾ, ਇੱਕ ਵਾਰ ਅਸੀਂ ਖੁੱਲਾ ਰੱਖਦੇ ਆ, ਤੇ ਜਿਹੜਾ ਬਾਰ ਸਾਡਾ ਭਿੜਿਆ ਹੁੰਦਾ ਉਹਦੇ ਨਾਲ ਲਾਈਦਾ ਉਹ ਟੰਬਾ ਅਸੀਂ। ਉਹ ਐ ਹੁੰਦਾ ਵੀ ਜਿਵੇਂ ਹਵਾ ਤੇਜ਼ ਤੂਜ ਆ ਜਾਂਦੀ ਕਈ ਵਾਰੀ, ਤਾਂ ਉਹ ਫੜਾ ਫੜਾ ਨਹੀਂ ਵੱਜਦਾ ਬਾਹਰ ਵੀ ਹਵਾ ਨਾਲ ਖੁੱਲ ਗਿਆ ਬੰਦ ਹੋ ਗਿਆ ਹਨਾ, ਐ ਨਹੀਂ। ਫਿਰ ਅਸੀਂ ਤਾਂ ਟੰਬਾ ਲਾਇਆ ਉਹ, ਤੇ ਉਹ ਸਾਡਾ ਪਰਮਾਨੈਂਟ ਟੰਬਾ ਜੀ ਉੱਥੇ ਹੀ ਰਹਿੰਦਾ ਉਹ, ਉਹ ਬਾਲਾ ਜਿਹਾ ਅਸੀਂ ਤਾਂ ਲਾਇਆ ਹੋਇਆ ਉੱਥੇ। ਤੇ ਹੋਰ ਤਾਂ ਕੋਈ ਚੱਕਰ ਨਹੀਂ ਜੀ।
ਨਾਲੇ ਧੁੱਪ ਕੱਢੀ ਜਾਂਦਾ।
ਹੈਂ ਧੁੱਪ ਵੀ ਹੈ ਨਾਲੇ ਮੀਂਹ ਹੈ।
ਹਾਂ ਲੈ, ਸ਼ਰਮ ਵੀ ਲਾ ਰੱਖੀ ਐ।
ਕੀ ਆਖਦੇ ਹੁੰਦੇ ਮੰਮੀ, ਮੀਂਹ ਹੈ ਧੁੱਪ ਹੋਵੇ ਮੀਂਹ ਹੋਵੇ ਕਿਹਦਾ ਵਿਆਹ ਹੁੰਦਾ ਹੁੰਦਾ?
ਗਿੱਦੜ ਗਿੱਦੜੀ ਦਾ।
ਗਿੱਦੜ ਗਿੱਦੜੀ ਦਾ।
ਹਜੇ ਤਾਂ ਪੀਂਘ ਵੀ ਨੀ ਪਾਈ।
ਹੂੰ, ਪੀਂਘ ਵੀ ਪੈਂਦੀ ਆ ਉਦੋਂ?
ਤੇ ਹੋਰ ਪੀਂਘ ਪੈਂਦੀ ਹੁੰਦੀ ਆ ਉਹਦੇ ਨਾਲ, ਫੇਰ ਵਿਆਹ ਹੁੰਦਾ।
ਅੱਛਾ ਠੀਕ ਹੈ।
ਸਿਆਣਿਆਂ ਦੀਆਂ ਗੱਲਾਂ।
ਸਿਆਣੇ ਹਾਂ ਅੱਗੇ ਗੱਲਾਂ ਕਰਦੇ।
ਹਾਂ।
ਹੂੰ ਸੱਤ ਰੰਗੀ ਪੀਂਘ ਪੈ ਆ ਕੇ, ਸੱਤ ਰੰਗੀ ਪੀਂਘ ਪੈ ਗਈ, ਮੀਂਹ ਆ।
ਚਾਨਣ ਤਾਂ ਦੇਖ ਬਾਹਰ।
ਹਾਂ, ਮੈਂ ਦੇਖੀ ਜਾਨੀ ਐ, ਮੈਂ ਕਿਹਾ ਰੱਬ ਦਾ ਵੀ ਕੋਈ ਭੇਤ ਨਹੀਂ।
ਲੀੜੇ ਦੋਵੇਂ ਸੁੱਕ ਜਾਂਦੇ ਤੇ
ਤੇ ਹੋਰ ਹਵਾ ਹਵਾ ਜੀ ਚੱਲਦੀ ਸੀ, ਹਵਾ ਨਿਕਲ ਜਾਂਦੀ ਕੱਪੜਿਆਂ ਦੀ।
ਉਹਨਾਂ ਦੀ ਤਾਂ ਹਵਾ ਨਿਕਲਦੀ ਸੀ ਮੁੱਕਿਆਂ ਦੀ।
ਹੂੰ ਚਲੋ ਜੀ, ਫੇਰ ਮਿਲਦੇ ਆ ਆਪਾਂ, ਰੋਟੀ ਰੋਟੀ ਪਕਾਈਏ। ਲਓ ਜੀ, ਆਪਾਂ ਲੱਗ ਗਏ ਆ ਰੋਟੀਆਂ, ਬਸ ਲੱਗੇ ਕਿਹੜਾ ਜੀ, ਬਸ ਪਕਾ ਲੀਆਂ ਰੋਟੀਆਂ, ਮੇਰੇ ਕੋਲੇ ਬਸ ਇੱਕ ਦੋ ਰਹਿ ਗਈਆਂ। ਤੇ ਦੁਪਹਿਰੇ ਤਾਂ ਜੀ ਫਿਰ ਪੂੜੇ ਪਏ ਹੈਗੇ, ਦੁਪਹਿਰੇ ਕੋਈ ਨਹੀਂ ਖਾਂਦਾ ਰੋਟੀ। ਜਸ਼ਨ ਤਾਂ ਭਲਾ ਖਾਵੇ ਸਕੂਲੋਂ ਆ ਕੇ, ਨਹੀਂ ਸਾਰੇ ਪੂੜੇ ਖਾਣਗੇ ਚਾਹ ਨਾਲ। ਤੇ ਹਰ ਰਾਜਵਿੰਦਰ ਦੀਦੀ ਕਹਿੰਦੇ ਸੀ, ਕਹਿੰਦੇ ਤੁਸੀਂ ਖੀਰ ਬਣਾ ਲਓ ਨਾਲ ਪੂੜਿਆਂ ਦੇ, ਕਹਿੰਦੇ ਕਿ ਵਧੀਆ ਬਣ ਗੱਲ ਹੀ ਬਣ ਜੂਗੀ। ਤੇ ਹਾਂ, ਖੀਰ ਕੀ ਬਣਾਉਣੀ ਹੈ ਫੁੱਫੜ ਜੀ ਦਾ ਕਰਕੇ। ਤੇ ਇੱਕ ਨਾ ਦੀਦੀ ਨੇ ਕਮੈਂਟ ਕਰਿਆ, ਕਹਿੰਦੇ ਕਿ ਕੱਲ ਤਾਂ ਤੁਹਾਡਾ ਪ੍ਰਾਹੁਣਾ ਮੁੱਕਿਆ ਤੇ ਆ ਕੇ ਤੁਸੀਂ ਪੂੜੇ ਪੂੜੇ ਬਣਾ ਕੇ ਖਾ ਰਹੇ ਹੋ। ਤਾਂ ਮੈਂ ਉਸ ਭੈਣ ਨੂੰ ਹੋਰ ਕੁਝ ਨਹੀਂ ਕਹਿਣਾ, ਮੈਂ ਉਸ ਭੈਣ ਨੂੰ ਬਸ ਸਿਰਫ ਇੰਨਾ ਹੀ ਗੱਲ ਕਹੂੰਗੀ, ਭੈਣ ਆ ਕਿ ਭਰਾ ਮੈਨੂੰ ਨਹੀਂ ਪਤਾ, ਵੀ ਪਹਿਲਾਂ ਵੀਰੇ ਸਾਰੀ ਵੀਡੀਓ ਦੇਖਿਆ ਕਰੋ ਪੂਰੀ ਸਮਾਰ ਕੇ, ਵੀ ਅਸੀਂ ਪੂੜੇ ਬਣਾਏ ਸੀ ਕਿ ਨਹੀਂ ਬਣਾਏ, ਠੀਕ ਹੈ। ਪਹਿਲਾਂ ਵੀਡੀਓ ਪੂਰੀ ਦੇਖਿਆ ਕਰੋ। ਤੇ ਬਾਕੀ ਐਂ ਹੁੰਦਾ ਵੀ ਜੇ ਅਗਲੇ ਨੂੰ ਕਿਸੇ ਨੂੰ ਆਪਾਂ ਜੱਜ ਕਰਦੇ ਆ ਹਨਾ, ਤਾਂ ਵੀ ਮਤਲਬ ਪਹਿਲਾਂ ਵੀ ਸਾਡੀ ਪਿਛਲੇ ਬਲੌਗ ਚੈੱਕ ਕਰਿਆ ਕਰੋ, ਤੁਸੀਂ ਦੇਖਿਆ ਕਰੋ, ਵੀ ਉਹ ਤਾਂ ਐਂ ਪਤਾ ਲੱਗ ਜਾਂਦਾ ਵੀ ਜਿਹੜਾ ਬੰਦਾ ਜਿਹਨੂੰ ਆਪਾਂ ਜੱਜ ਕਰ ਰਹੇ ਆ ਹਨਾ ਕਿਵੇਂ ਦਾ। ਤਾਂ ਇਸ ਲਈ ਵੀ ਬਿਨਾਂ ਮਾੜਾ ਜਿਹਾ ਕਲਿੱਪ ਦੇਖ ਕੇ ਥੋੜ੍ਹੀ ਜਿਹੀ ਹਨਾ, ਵੀ ਜਾਂ ਮੈਂ ਉੱਤੇ ਲਿਖਿਆ ਸੀ ਵੀ ਪੂੜੇ ਖਾ ਲਓ ਹਨਾ, ਤਾਂ ਵੀ ਆਪਾਂ ਜਿਵੇਂ ਥੰਬਨੇਲ 'ਚ ਲਿਖਿਆ ਸੀ, ਤਾਂ ਉਸ ਚੀਜ਼ ਨੂੰ ਦੇਖ ਕੇ ਕਿਸੇ ਨੂੰ ਜੱਜ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਦੇਖਿਆ ਕਰੋ, ਬਾਕੀ ਪਿਛਲੀਆਂ ਵੀਡੀਓ ਜਿਹੜੀਆਂ ਉਹ ਦੇਖਿਆ ਕਰੋ, ਕਿਉਂਕਿ ਫਿਰ ਉਹ ਤੋਂ ਐਂ ਪਤਾ ਲੱਗ ਜਾਂਦਾ ਵੀ ਬੰਦਾ ਕਿਵੇਂ ਦਾ ਕਿਵੇਂ ਦਾ ਨਹੀਂ। ਇਸ ਲਈ ਬਿਨਾਂ ਕੁਛ ਸੋਚੇ ਸਮਝੇ ਹਨਾ, ਬਿਨਾਂ ਕੋਈ ਅਗਲੇ ਨੂੰ ਜਾਣੇ ਦੇਖੇ ਤਾਂ ਜੱਜ ਨਾ ਕਰਿਆ ਕਰੋ ਕਿਸੇ ਨੂੰ ਵੀ। ਤੇ ਬਾਕੀ ਵੀਡੀਓ ਨੂੰ ਭੈਣ ਉਹ ਜਿਹਨੇ ਵੀ ਕਮੈਂਟ ਕਰਿਆ, ਭੈਣ ਨੇ ਪੂਰੀ ਵੀਡੀਓ ਨਹੀਂ ਦੇਖੀ ਤੇ ਉਹਨਾਂ ਨੇ ਬਸ ਉੱਤੋਂ ਥੰਬਨੇਲ ਦੇਖ ਕੇ ਤੇ ਟਾਈਟਲ ਦੇਖ ਕੇ ਕਹਿਤਾ ਵੀ ਕੱਲ੍ਹ ਤੁਹਾਡਾ ਪ੍ਰਾਹੁਣਾ ਮਰਿਆ, ਤੁਸੀਂ ਪੂੜੇ ਬਣਾਏ ਆ ਨਾ। ਤਾਂ ਇਸ ਲਈ ਸਭ ਵੀਡੀਓ ਨੂੰ ਦੇਖਿਆ ਕਰੋ ਜੀ ਪਹਿਲਾਂ ਸਵਾਰ ਕੇ, ਫੇਰ ਅਗਲੇ ਨੂੰ ਜੱਜ ਕਰਿਆ ਕਰੋ। ਲੋ ਜੀ, ਆਹ ਦੋ ਆਪਾਂ ਸ਼ੇਰੂ ਹੋਰਾਂ ਦੀਆਂ ਰੋਟੀਆਂ ਲਾ ਦਾਂ, ਕੁਛ ਰਾਤ ਵਾਲੀਆਂ ਪਈਆਂ। ਤੇ ਸ਼ੇਰੂ ਤਾਂ ਇੱਥੇ ਹੀ ਬੈਠਾ ਜੀ, ਸ਼ੇਰੂ ਤਾਂ ਇੱਥੇ ਹੀ ਹੁੰਦਾ ਆਪਣਾ ਰੋਟੀ ਦੇ ਟਾਈਮ ਤੇ ਘਰੀ, ਤੇ ਜਿੰਮੀ ਆਪਣਾ ਖੇਤ ਵਗ ਜਾਂਦਾ, ਕਿਉਂਕਿ ਜਿੰਮੀ ਨੂੰ ਪਹਿਲਾਂ ਦੋ ਤਿੰਨ ਵਾਰੀ ਜੀ ਬੰਨ੍ਹ ਤਾ ਦੇਣੇ ਵੀ ਇਸ ਇਸ ਵੇਲੇ ਬੰਨਣ ਲੱਗ ਜਾਂਦੇ ਸੀ ਆਪਾਂ ਵੀ ਰੋਟੀ ਰੋਟੀ ਪਾ ਕੇ ਉਹਨੂੰ ਤੇ ਉਹਨੂੰ ਬੰਨ੍ਹ ਦਿੰਦੇ ਸੀ। ਤੇ ਹੁਣ ਉਹਨੂੰ ਦੋ ਤਿੰਨ ਦਿਨ ਪਤਾ ਲੱਗ ਗਿਆ ਵੀ ਮੈਨੂੰ ਡੇਲੀ ਬੰਨ੍ਹ ਦਿੰਦੇ ਆ, ਤੇ ਹੁਣ ਉਹ ਵੀ ਸੁਨੇਹਾ ਹੀ ਬਸ ਜਦੋਂ ਡੈਡੀ ਜਾਂਦੇ ਆ ਨਾ ਖੇਤ ਗੇੜਾ ਮਾਰਨ, ਤੇ ਉਹ ਉੱਥੇ ਹੀ ਰਹਿ ਪੈਂਦਾ ਖੇਤ ਹੀ ਬਸ, ਫਿਰ ਵਾਪਸ ਆਉਂਦਾ ਹੀ ਨਹੀਂ, ਝੁੰਬੀ 'ਚ ਹੀ ਬੈਠਾ ਰਹਿੰਦਾ। ਤੇ ਫਿਰ ਉਹਦੀ ਰੋਟੀ ਹੁਣ ਸਾਨੂੰ ਖੇਤ ਲਿਜਾਣੀ ਪੈਂਦੀ ਹੈ। ਤੇ ਫਿਰ ਵੀ ਆਪ ਨੂੰ ਆਏ ਹੁੰਦਾ ਜੀ ਹਨਾ ਵੀ ਚਲੋ ਵੀ ਭੁੱਖਾ ਗਾ, ਤੇ ਫਿਰ ਉਹਦੀ ਰੋਟੀ ਤੇ ਲੱਸੀ ਖੇਤ ਲੈ ਜਾਂਦੇ ਆ। ਤੇ ਅੱਜ ਤਾਂ ਵਿਚਾਰਿਆਂ ਨੂੰ ਲੱਸੀ ਹੈ ਨਹੀਂ। ਤੇ ਸਾਡੇ ਉਹਨਾਂ ਨੂੰ ਸ਼ੇਰੂ ਵਰਗਿਆਂ ਨੂੰ ਆਦਤ ਹੈਗੀ ਪਹਿਲਾਂ ਰੋਟੀ ਖਾਣਗੇ, ਫੇਰ ਉੱਤੋਂ ਲੱਸੀ ਪੀਣਗੇ। ਆਦਤ ਹੈ ਇਹਨਾਂ ਨੂੰ, ਪਹਿਲਾਂ ਲੱਸੀ ਨਹੀਂ ਪੀਂਦੇ, ਪਹਿਲਾਂ ਰੋ ਰੋਟੀ ਪਹਿਲਾਂ ਰੋਟੀ ਖਾਣਗੇ, ਫਿਰ ਲੱਸੀ ਪੀਣਗੇ। ਤੇ ਚਲੋ ਕੋਈ ਨਹੀਂ, ਘੁੱਟ ਦੁੱਧ ਪਾ ਦਾਂਗੇ ਪਤਲਾ ਕਰਕੇ ਨਾ, ਤੇ ਖਾ ਲੈਣਗੇ ਫਿਰ ਰੋਟੀ। ਚਲੋ ਜੀ, ਪੁੰਨ ਲੱਗਦਾ ਹਨਾ ਵਿਚਾਰਿਆਂ ਦੇ। ਇਹ ਆ ਇਹ ਵੀ ਆਦਮੀ ਦਾ ਆਪਣੇ ਹੱਥਾਂ ਕਨੀ ਝਾਕਦੇ ਆ ਹਨਾ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਇਹਨਾਂ ਨੂੰ ਐਂ ਹੁੰਦਾ ਵੀ ਇਹਨਾਂ ਦੀ ਕਦੋਂ ਰੋਟੀ ਪੱਕੂਗੀ, ਕਦੋਂ ਸਾਨੂੰ ਪਾਉਣਗੇ। ਤੇ ਚਲੋ ਜੀ, ਰੋਟੀ ਆਪਾਂ ਪਕਾ ਲਈ, ਹੁਣ ਮੈਂ ਸਬਜ਼ੀ ਗਰਮ ਕਰਦੀ ਆ। ਤੇ ਖੇਤ ਵਾਲੇ ਖੇਤ ਆ ਹਜੇ, ਤੇ ਉਹਨਾਂ ਨੂੰ ਪੁੱਛਦੇ ਆ ਫੋਨ ਕਰਕੇ। ਊਂ ਤਾਂ ਜੀ ਆਉਣ ਆ ਜਾਣਗੇ, ਪਤਾ ਨਹੀਂ ਕੀ ਕਰਦੇ ਆ। ਮੈਂ ਤਾਂ ਜਿੰਦਰੀ ਜੀ ਲੈ ਕੇ ਗਏ ਆ ਬੱਟਾ ਪਾਉਣ ਵਾਲੀ, ਪਤਾ ਨਹੀਂ ਉਹਦੇ ਨਾਲ ਕੀ ਕਰਦੇ ਆ ਕੀ ਨਹੀਂ। ਇਹੋ ਜਿਹਾ ਮੌਸਮ ਹੈ, ਪਾਣੀ ਖੜਾ ਬਾਅਦ ਚ, ਪਤਾ ਨਹੀਂ ਜਿੰਦਰੀ ਦਾ ਕੀ ਕੰਮ।
ਉਹਦਾ ਤਾਂ ਟਾਈਮ ਨਹੀਂ ਲੱਗਿਆ।
ਲਓ ਜੀ, ਕੱਪੜੇ ਲਾ ਕੇ ਸੁੱਕਣੇ ਪਾਉਣ। ਹੁਣ ਆਏ ਨਹੀਂ ਪਤਾ ਵੀ ਰੱਬ ਦੋ ਤਿੰਨ ਵਾਰੀ ਸੁੱਕਣੇ ਲਵਾਊਗਾ, ਲਵਾਊਗਾ, ਕਿਵੇਂ ਕਰੂਗਾ, ਆਏ ਨਹੀਂ ਤਸੱਲੀ।
ਸ਼ਰਮ ਲਾ ਲਈ, ਜੇ ਲੀੜੇ ਪਾ ਲੈਣਾ ਨਾਲ ਦੀ ਨਾਲ ਬਦਲਵਾਈ ਕਰ ਲੈਂਦਾ।
ਹਾਂ, ਪਹਿਲਾਂ ਪਹਿਲਾਂ ਵਧੀਆ ਸੀਗਾ, ਵੀ ਆਏ ਧੁੱਪ ਕੱਢ ਲਈ ਸੀ ਵਧੀਆ ਖੱਟੀ ਖੱਟੀ, ਤੇ ਹੁਣ ਫੇਰ ਆਪਣੇ ਉਹੀ ਕੰਮ ਕਰ।
ਹਵਾ ਜੀ ਨਿਕਲੀ ਸੀ ਤਾਂ ਉਹਨੇ ਫੇਰ ਹੋ ਗਈ।
ਉਹੀ ਤਾਂ ਗੱਲ ਆ, ਸੂਗ ਮਾਰ ਦਿੰਦਾ ਰੱਬ ਨੂੰ, ਮੁਸਕੇ ਜੇ ਊਂ ਪਾਈ ਦੇ ਨੇ ਅਲਕਤ ਆਉਂਦੀ। ਰੱਬ ਮੰਮੀ ਰੱਬ ਆਇਆ ਦਾ ਹੋਊਗਾ ਨਾ, ਤੁਸੀਂ ਮੈਨੂੰ ਕਿਸੇ ਲੋਟ ਨਹੀਂ ਛੱਡਦੇ।
ਹੋਰ ਕੀ ਆ,
ਕਿ ਉਹਦਾ ਗਰਮੀ ਪਾਉਣ ਲੱਗ ਗਿਆ ਨਾ, ਤਾਂ ਉਦੋਂ ਆਖਦਾ ਰੱਬਾ ਮੀਂਹ ਪਾ ਦੇ, ਮੀਂਹ ਪਾ ਦੇ।
ਗਰਮੀ ਵੀ ਨਜਾਇਜ਼ ਸਿੱਟਦਾ ਮੀਂਹ, ਫਿਰ ਢੰਗ ਨਾਲ ਪਾ ਦੇ, ਫਿਰ ਐਂ ਤਾਂ ਨੀ ਤਿਉਂਕ ਤਿਉਂਕੀ ਲਾਈ ਰੱਖ ਤੇ ਖੜਾ ਹੀ ਛੱਡ,
ਹੋਰ ਉਹ ਆ ਨਾ, ਇੱਕ ਇੱਕਦਮ ਪਾ ਦੇ ਪੂਰਾ ਟੁੱਟ ਕੇ ਵਧੀਆ ਕੇਰਾ,
ਨਾਲੇ ਤਾਂ ਪੱਟ ਕੇ ਲੈ ਜੇ।
ਤੇ ਹੋਰ ਵੀ ਤੇ ਮੁੜ ਕੇ ਛੱਡ ਦੇ ਹਵਾ, ਸਾਰਾ ਵਿਹੜਾ ਬੂੜਾ ਸਾਰਾ ਪਸ਼ੂਆਂ ਥੱਲੋਂ ਸਾਰਾ ਵਧੀਆ ਸੁੱਕ ਜੇ, ਨਾਲੇ ਹਰੇ ਵਾਈ ਨਹੀਂ ਜਾਊਗੀ।
ਇੰਨਾ ਗਰ ਕਰਕੇ ਅਸੀਂ ਗਰਮ ਨਹੀਂ ਸਿੱਟਿਆ ਜਾਊਗਾ।
ਨਹੀਂ, ਉਹ ਲਿਆਉਣ ਗਿਆ ਤੇ ਸੀਗੇ ਰੇਤਾ,
ਨਹੀਂ ਉਸ ਗੋਹਾ ਤੇ ਚੱਕਣਾ ਪਊ।
ਗੋਹ ਤੋਂ ਚੱਕਾਂਗੇ, ਗੋਹ ਤੋਂ ਚੱਕਣਾ ਹੀ ਪੈਣਾ। ਰੇਤਾ ਆ ਲਿਆਵਾਂਗੇ ਦੋ ਟਰਾਲੀਆਂ ਰੇਤੇ ਨਾਲ, ਕਿਤੇ ਜਾ ਕੇ ਸਹੀ ਹੋਊਗਾ ਮਾੜਾ ਮੋਟਾ।
ਹੋਰ ਹਜੇ ਡੱਬਿਆਂ ਨਾਲ ਉਹ ਵੱਢਣਾ ਪਊਗਾ ਜਿਹੜਾ ਪਾਣੀ।
ਹੂੰ ਫੋਨ ਕਰ ਆ ਨਹੀਂ ਆਉਂਦਾ ਟਰੈਕਟਰ ਆਪਣਾ, ਲੱਗਦਾ ਤਾਂ ਹੈ ਆਪਣਾ ਹੀ ਲੱਗਦਾ। ਹੋਰ ਖਾ ਲੈਣ ਰੋਟੀ ਤਾਂ ਮੇਰਾ ਭਾਂਡਿਆਂ ਵਾਲਾ ਕੰਮ ਨਿਬੜ,
ਹੋਰ ਮੁੜ ਕੇ ਅਗਲਾ ਜਾਂ ਹੋਰ ਪਾਸੇ ਹੋ ਜਾਣਾ।
ਹੋਰ ਕੰਮ ਕਰ ਲਈਏ ਫਿਰ। ਅੱਜ ਤਾਂ ਸਾਰਾ ਦਿਨ ਹੀ ਚੱਲੀ ਜਾਊਗਾ ਕੰਮ, ਮੀਂਹ 'ਚ ਤਾਂ ਲੋਟ ਹੀ ਨਹੀਂ ਆਉਂਦਾ। ਲਓ ਜੀ, ਪਸ਼ੂਆਂ ਥੱਲੇ ਹਾਲ ਦੇਖੋ ਕੀ ਹੋ ਗਿਆ। ਕਹਿੰਦੇ ਸੀ ਟਰਾਲੀ ਲਿਆਵਾਂਗੇ ਰੇਤੇ ਦੀ, ਫੇਰ ਕਿਤੇ ਜਾ ਕੇ ਹੋਊਗਾ ਵਾਹਵਾ। ਹੁਣ ਅਸੀਂ ਸੱਸ ਨੂੰ ਸਿੱਟਦੀਆਂ, ਮੰਮੀ ਭਰ ਦੇਣਗੇ ਤੇ ਮੈਂ ਸਿੱਟਦੀ ਆ, ਤੇ ਕਿਉਂਕਿ ਸਿੱਟਣਾ ਤਾਂ ਪੈਣਾ ਹੀ ਆ ਜੀ। ਰੱਬ ਉੱਤੇ ਫੇਰ ਖੜਾ, ਹੁਣ ਤਾਂ ਥੋੜਾ ਜਿਹਾ ਅੱਠ ਰਿਹਾ, ਫੇਰ ਫੇਰ ਹੋਰ ਭਾਰਾ ਹੋ ਜਾਊਗਾ।
ਗਰਕ ਤਾਂ ਅੱਗੇ ਹੀ ਬਣਿਆ।
ਦੇਖੋ ਹਾਲ ਦੇਖੋ ਕਿਵੇਂ ਹੋਗਾ ਪਸ਼ੂਆਂ ਦਾ। ਕੱਦੂ ਕਰਾਉਣਾ ਹੋਵੇ ਪਤਾ ਇਹਨਾਂ ਨੂੰ ਲੈ ਜਾਂਦੇ ਖੋਲ ਕੇ,
ਆਹੋ, ਲੋੜ ਹੀ ਨਹੀਂ ਫਿਰ ਕਰਨ ਦੀ ਤਾਂ।
ਹੋਰ ਆਪ ਨੂੰ ਟਰੈਕਟਰ ਐਵੇਂ ਤੇਲ ਬਾਲਣਾ ਕੋਈ ਫਾਇਦਾ ਥੋੜੀ। ਉਧਰੋਂ ਆ ਮੈਡਮ ਐ ਦੋਨੇ ਬੈਠੀਆਂ ਐ ਸੁੱਕੇ ਥਾਂ 'ਚ ਬੰਨੀਆਂ, ਇੱਕ ਬਾਹਲਾ ਗਰਕ ਕਰਦੀਆਂ, ਟਿਕ ਬਹਿੰਦੀ ਨਹੀਂ।
ਵੀ ਤੂੰ ਬਹਿ ਜਾ ਉੱਥੇ, ਬਾਹਰ ਪਾਣੀ ਖੜਾ ਤੁਹਾਡੇ ਥੱਲੇ, ਉਧਰੋਂ ਆ ਨਹੀਂ ਬਹਿੰਦੀ ਬੱਚੀ। ਮੰਮੀ ਪੂਰਾ ਉਹ ਕਰਦੀ ਐ ਬੈਠੀ।
ਹੂੰ ਇਹ ਫਿਰ ਉਹ ਤੋਂ ਗੁੱਜਾਂ ਖਾਣੀਆਂ ਨਾ ਝੋਟੀ ਤੋਂ।
ਹੂੰ ਬੈਠੀ ਨਹੀਂ, ਇੱਧਰ ਹੀ ਝਾਕੀ ਜਾਂਦੀ ਐ। ਉਹ ਤਾਂ ਬਹਿ ਗਈਆਂ ਕਿਉਂਕਿ ਜੇ ਝੋਟੀਆਂ ਥੱਲੇ ਬਾਹਲਾ ਪਾਣੀ ਖੜਾ ਤੇ ਗਾਈਆਂ ਥੱਲੇ ਸੁੱਕਾ ਸੀ, ਬੱਚੀ ਥੱਲੇ ਵੀ ਸੁੱਕਾ ਸੀ। ਇੱਧਰ ਬੰਨਤੀ ਕੱਟੀਆਂ ਵਾਲੇ ਥਾਂ ਤੇ, ਪਤਾ ਨਹੀਂ ਤਾਂ ਕੱਟੀਆਂ ਕੱਟੀ ਨੂੰ ਭਾਲਦੀ ਐ ਭਾਈ, ਕੱਟੀ ਦੇ ਨਾਲ ਰਹਿੰਦੀ ਐ, ਹੁੰਦੀ ਐ ਇੱਥੇ। ਇਹ ਤਾਂ ਮੌਜਾਂ ਨਾਲ, ਹੂੰ ਮੌਜਾਂ ਨਾਲ।
ਹਾਂ, ਉਹਦੀ ਸਹੇਲੀ ਨੂੰ ਭਾਲਦੀ।
ਚਲੋ ਜੀ, ਸਿੱਟ ਲਈ ਗੋਹਾ, ਨਵੇੜੀਏ ਤਾਂ ਉਹਦਾ ਕੰਮ। ਤੇ ਰੱਬ ਦੇਖੋ ਫੇਰ ਐ ਕਾਲੀਆਂ ਘਟਾਵਾਂ ਆਈ ਜਾਂਦੀਆਂ ਚੜ ਚੜ ਕੇ, ਨਵੇੜੀਏ ਕੰਮ। ਲਓ ਜੀ, ਆਪਣੇ ਨਾ ਉਹ ਆ ਰਹੇ ਹੈਗੇ ਝੋਨਾ ਲਾਉਣ ਵਾਲੇ। ਉਹ ਤਾਂ ਝੋਨਾ ਤਾਂ ਕੱਲ੍ਹ ਨੂੰ ਲਾਉਣਗੇ, ਅੱਜ ਉਹ ਉਹ ਪੱਟਣ ਆਏ ਆ ਜੀਰੀ। ਜੀਰੀ ਹੁੰਦੀ ਹੈ ਜਿਸਨੂੰ ਕਿ ਫੱਕ, ਜੀਰੀ ਵੀ ਹੁੰਦੀ ਹੈ, ਫੱਕ ਵੀ ਆਖ ਦਿੰਦੇ ਹਨ।
ਜੀ ਦੇ।
ਤੇ ਮੈਂ ਕਰੀ ਹੈ ਚਾਹ, ਡੈਡੀ ਲੈ ਕੇ ਜਾਂਦੇ ਆ ਤੇ ਹੈਗੇ ਅੱਠ ਨੌ ਜਣੇ।
ਡੈਡੀ ਆ ਗਿਆ ਟਰੈਕਟਰ ਲੈ ਕੇ?
ਡੈਡੀ ਤੇਰਾ ਮੈਨੂੰ ਲੱਗਦਾ ਨਹੀਂ ਆਇਆ। ਜਸ਼ਨ, ਬੰਦ ਕਰਕੇ ਵੀਡੀਓ ਹੈ, ਹੌਲੀ ਕਿਤੇ ਨੇ ਉਧਰ ਕਰਕੇ ਚਲਾ।
ਡੁੱਲ ਗਈ।
ਦੇਖੀ ਕਬੂਤਰ ਦਿਖਾ ਸਾਰਿਆਂ ਨੂੰ ਜਿਹੜਾ ਆਪਣੀ ਮੂੰਗੀ ਖਣਿਆ ਆਉਂਦਾ।
ਉਹ ਦੇਖੋ।
ਬੰਦ ਕਰਕੇ ਪੁੱਤ, ਉੱਡ ਜੂ।
ਉੱਡੀ ਗਿਆ।
ਹੌਲੀ ਕਰਕੇ ਤਾਂ ਦਿਖਾਉਣੀ ਸੀ ਵੀ ਇਹ ਡਰਦਾ ਹੈ। ਚੱਲ ਖਾ ਲੈਣ ਦੇ। ਸਾਰੀ ਖੜਿਆ ਗਿਆ ਮੂੰਗੀ, ਰੋਜ਼ ਹੀ ਕੱਢ ਦਿੰਦਾ, ਜਿੰਨੀ ਕੁ ਮੈਂ ਪੱਲੀ ਚ ਪਾਉਣੀ ਆ ਸਾਰੀ ਬਾਹਰ ਮਾਰਦਾ ਕੱਢ ਕੇ। ਚਲੋ ਭਾਈ, ਚਾਹ ਫੜਾ ਕੇ ਲੈ ਪਾਪੇ ਨੂੰ ਤੇ ਫੇਰ ਆ ਛੱਲੀਆਂ ਬਣਾਉਣੀਆਂ ਬਣਾਉਣੇ ਆ।
ਬਣਾ ਲਾਂਗੇ। ਡੈਡੀ ਆ ਗਿਆ ਪਾਪਾ।
ਲਓ ਜੀ, ਟਰਾਲਾ ਮਿੱਟੀ ਦਾ, ਰੇਤੇ ਦਾ। ਮੈਂ ਉਧਰ ਤਾਂ ਵੀਡੀਓ ਤਾਂ ਨਹੀਂ ਬਣਾਉਂਦੀ, ਉਧਰ ਭਾਈ ਹੈ। ਲਓ ਜੀ, ਪਸ਼ੂਆਂ ਪਸ਼ੂਆਂ ਥੱਲੇ ਤਾਂ ਜੀ ਜਮਾ ਨਹੀਂ ਆਪਾਂ ਐ ਗਿੱਲਾ ਸਿੱਲਾ ਜਿਹਾ ਵੀ ਐਂ ਪਸ਼ੂ ਬੈਠੇ ਰਹਿਣਗੇ ਗਿੱਲੇ ਥਾਂ 'ਚ, ਐ ਨਹੀਂ ਆਪਾਂ ਉਹ ਕਰਦੇ। ਤੇ ਚਲੋ ਜੀ, ਪਸ਼ੂਆਂ ਦਾ ਐ ਬਣ ਜਾਊਗਾ ਵਧੀਆ, ਆਰਾਮ ਨਾਲ ਬਹਿ ਜਾਣਗੇ। ਲਓ ਜੀ, ਭਾਈਆਂ ਦੀ ਨਿਗਾਹ ਵੀ ਨਾ ਪੈ ਜਾ, ਆਖਣਗੇ ਇੱਥੇ ਕਿਉਂ ਖੜੀ ਹੈ। ਹੁਣ ਕੁਛ ਇੱਥੇ ਲਵਾ ਦਾਂਗੇ ਜੀ, ਕੁਛ ਬਾਹਰ ਲਵਾ ਦਾਂਗੇ। ਲਓ ਜੀ, ਆਪਾਂ ਭੁੰਨਣ ਲੱਗ ਗਏ ਛੱਲੀਆਂ। ਤੇ ਕਿੱਦੇ ਦੀਆਂ ਛੱਲੀਆਂ ਲਿਆਂਦੀਆਂ, ਉਹ ਤਾਂ ਖਾ ਲੈਂਦੇ ਸੀ ਕਦੇ ਇੱਕ ਇੱਕ ਭੁੰਨ ਲਈ ਇੱਕ ਆਏਗਾ। ਮੈਂ ਕਿਹਾ ਅੱਜ ਚੱਲ ਸਾਰਿਆਂ ਨੂੰ ਦੋ ਦੋ ਆ ਜਾਣਗੀਆਂ।
ਆਮੀ ਬਾਟੀ ਚ ਪਾ ਕੇ ਖਾਵਾਂਗੇ।
ਕਿਵੇਂ ਮਰਜ਼ੀ ਖਾ ਲਈਆਂ, ਅਸੀਂ ਤਾਂ ਹੀ ਖਾਵਾਂਗੇ ਨਿੰਬੂ ਲਾ ਕੇ। ਤੂੰ ਬਾਟੀ ਚ ਪਾ ਲਈ।
ਮੈਨੂੰ ਨੂਨ ਮਿਰਚ ਪਾ ਦੇਗਾ।
ਮਿਰਚ ਕੌਣ ਪਾਉਂਦਾ? ਕੌਣ ਲਿਆ?
ਕਿਉਂ ਨਹੀਂ ਪਾਉਂਦੇ?
ਨਿੰਬੂ ਤੇ ਨੂਣ ਬਸ। ਆਜੋ ਜੀ, ਸਾਰੇ ਜਣੇ ਛੱਲੀਆਂ ਖਾ ਲਓ। ਪਹਿਲਾਂ ਤਾਂ ਉਹ ਸੀਗਾ ਮਸਾਂ ਅੱਗ ਜੀ ਮਚਾਈ, ਤੇਲ ਪਾ ਕੇ ਮਚਾਈ ਅਸੀਂ। ਕਿਹੜਾ ਤੁਸੀਂ ਪਾਇਆ ਸੀ? ਟਰੈਕਟਰ ਵਾਲਾ। ਤੇ
ਪੈਟਰੋਲ ਸ਼ਾਇਦ।
ਚਲੋ ਫੇਰ ਤੁਹਾਨੂੰ ਸਾਰੀਆਂ ਦਿਖਾਵਾਂਗੇ ਜੀ ਆਪਾਂ ਬਣਾ ਲਈ। ਲਓ ਜੀ, ਮਿੱਟੀ ਕਰਤੀ ਪੱਧਰ ਤੇ ਹੁਣ ਲਤੜ ਰਹੇ ਆ ਉਹਨੂੰ, ਕਿਉਂਕਿ ਜੰਮ ਜੇ ਜਾਊਗੀ ਲਤੜੇ ਨਾਲ, ਫਿਰ ਗਾਰਾ ਜਿਹਾ ਨਹੀਂ ਬਣਦਾ। ਲਓ, ਕਰੀ ਜਾਂਦੇ ਆ ਲੋਟ। ਤੇ ਆਪਣੀਆਂ ਛੱਲੀਆਂ ਮੈਂ ਬਣਾ ਬਣਾ ਲਈਆਂ, ਜਸ਼ਨ ਦੇ ਡੈਡੀ ਆਪਦੀਆਂ ਲੈ ਗਏ, ਇੱਕ ਜਸ਼ਨ ਨੇ ਖਾ ਲਈ। ਤੇ ਮੱਖ ਖਾਨਾ ਚੈੱਕ ਕਰੋ। ਤੇ ਹੁਣ ਨਾ ਕਣੀਆਂ ਡਿੱਗਣ ਲੱਗ ਗਈਆਂ। ਮੈਂ ਐਂ ਸੋਚ ਰਹੀ ਸੀ, ਮੈਂ ਕਿਹਾ ਮੈਂ ਹੋਰ ਚੱਕ ਲਿਆਵਾਂ ਦੋ ਕੁ ਲੱਕੜਾਂ ਅੰਦਰ, ਬਸ ਇੱਕ ਅੱਧੀ ਹੋਰ ਹੋਊਗੀ ਛਟੀ ਜੀ, ਤੇ ਉਹਦੇ ਨਾਲ ਬਣ ਜਾਣੀਆਂ। ਚਲੋ ਦੋ ਦੋ ਆ ਜਾਣੀਆਂ, ਸਾਰਿਆਂ ਨੂੰ ਖਾ ਲੈਣਗੇ। ਇੱਕ ਤਾਂ ਨਾ ਸਾਡੇ ਨਾ ਤੱਕਲਾ ਸੀਗਾ, ਜਿਹੜਾ ਆਪਣਾ ਤੱਕਲਾ ਹੁੰਦਾ, ਮਤਲਬ ਜਿਹੜਾ ਆਪਾਂ ਚਰਖੇ ਤੇ ਬਣੇ ਹੁੰਦੇ ਆ, ਪਤਾ ਨਹੀਂ ਕਿੱਧਰ ਗਿਆ ਉਹ। ਉਹ ਵਧੀਆ ਸੀਗਾ ਲੰਮਾ, ਤਾਰ ਥੋੜੀ ਜਿਹੀ ਛੋਟੀ ਹੈ, ਤਪ ਜਾਂਦੀ ਹੈ ਤਾਰ। ਹੱਥ ਦੇਖੋ ਮੇਰੇ ਕਿਵੇਂ ਹੋ ਗਏ ਸੂਗਲੇ ਮੂਗਲੇ। ਬਸ ਐਂ ਸੇਕ ਨਾ ਬਣੀ ਜਾਣ। ਹੋਰ ਲਿਆਉਣੀ ਆ ਮੈਂ ਇੱਕ ਲੱਕੜ ਚੱਕ ਕੇ, ਤੇ ਦੋ ਤਿੰਨ ਹੋਰ ਬਣਾਵਾਂਗੇ, ਦੋ ਦੋ ਆ ਜਾਣੀਆਂ ਸਾਰਿਆਂ ਨੂੰ। ਜਸ਼ਨ ਦੇ ਡੈਡੀ ਆਪਦੀਆਂ ਦੋਨੇ ਲੈ ਗਏ, ਉਹਨਾਂ ਨੂੰ ਨਿੰਬੂ ਲਾ ਕੇ ਦੇਤਾ ਸੀ, ਖੇਤ ਜਾ ਵੜੇ, ਕਿਉਂਕਿ ਕੱਲ ਨੂੰ ਬਾਰੀ ਹੈ ਤੇ ਬੰਨੇ ਨੱਕੇ ਕਰਨਗੇ। ਲਓ ਜੀ, ਛੱਲੀਆਂ ਹੋ ਗਈਆਂ ਰੈਡੀ।
ਐ ਅੰਮੀ, ਮਿੱਟੀ ਸਟਾਈਲ ਦਾ ਫਾਇਦਾ ਹੀ ਨਹੀਂ ਹੋਇਆ।
ਲਾਲ ਮਿੱਟੀ ਆ ਤੇ ਗਾਰਾ ਨਾ ਬਣ ਜੇ ਕਿ ਨਹੀਂ?
ਹੂੰ।
ਹੁਣ ਨਹੀਂ ਬੋਲਦਾ।
ਯੈਸ।
ਪਹਿਲਾਂ ਵਾਲੀ ਛੱਲੀ ਵੀ ਖਾ ਲਈ, ਲਾਇਆ ਨੀ ਨਿੰਬੂ?
ਮੈਂ ਤਾਂ ਖਾਧੀ ਨਹੀਂ।
ਵਾਹ, ਉੱਪਰ ਗਿਆ ਗੱਪੀ। ਇੰਨਾ ਤਾਂ ਮੈਨੂੰ ਪਤਾ ਹੈ ਤੂੰ ਖਾਧੀ ਹੈ। ਝੂਠ ਬੋਲੇ
ਕਹੂਗਾ ਕੱਟੇ।
ਕਊਆ ਕੱਟ ਹੱਥ ਦੇਖੋ ਬਾਬਾ।
ਡੈਡੀ ਆਏ ਨਹੀਂ।
ਡੈਡੀ ਹੁਣ ਤੇਰਾ ਹੱਥ ਨਹੀਂ ਆਊਗਾ, ਡੈਡੀ ਆਪਦੀ ਲੈ ਗਿਆ।
ਕੀ ਚੱਲੀ?
ਹਮ ਖਾ ਲਓ ਜੀ ਸਾਰੇ ਜਣੇ ਛੱਲੀਆਂ। ਤਰਪ ਤਰਪ ਹੋਈ ਜਾਂਦੀ ਹੈ ਜੀ ਹਾਲ ਦੇ। ਭਾਂਡੇ ਭੁੰਡੇ ਚੱਕਣ ਵਾਲੇ ਪਏ ਆ ਹਜੇ। ਲਓ ਜੀ, ਡੈਡੀ ਦੀ ਰਹਿ ਗਈ ਇੱਕ ਛੱਲੀ। ਹੋਰ ਲੈਣੀ ਪੁੱਤ? ਲੈ ਲਾ, ਖਾ ਲਾ, ਇੱਕ ਵਾਧੂ ਆ। ਪਾਪਾ ਇਹਦਾ ਇੱਕ ਹੀ ਖਾਊਗਾ। ਇਹ ਮਾਰ ਕੰਧੋਂ ਪਾਰ। ਤੇ ਲਓ ਜੀ, ਕੱਪੜੇ ਦੇਖੋ ਮੰਜੇ ਤੇ ਪਏ।
ਚਲੋ ਜੀ, ਅੱਜ ਦੀ ਵੀਡੀਓ ਦਾ ਨਾ ਅੱਜ ਆਪਾਂ ਇੱਥੇ ਹੀ ਐਂਡ ਕਰਾਂਗੇ। ਦੰਦਾਂ ਦੇ ਵਿੱਚ ਫਸ ਗਈ ਮੱਕੀ ਜੀ, ਅਲਖ ਜੀ ਆਉਂਦੀ ਆ ਹੁਣ ਬੱਲੀ। ਮੰਮੀ ਖਾ ਰਹੇ ਆ ਮੱਕੀ, ਮੱਕੀ ਛੱਲੀ ਮੱਕੀ ਖਾ ਰਹੇ, ਮੱਕੀ ਹੋਈ ਫਿਰ। ਤੇ ਬਸ ਜੀ ਦਾਲ ਸਬਜ਼ੀ ਧਰਾਂਗੇ ਅੱਜ ਆਪਾਂ, ਆਲੂ ਧਰਾਂਗੇ ਕੱਲੇ ਆਲੂ ਬਸ। ਹੋਰ ਹੋਰ ਕਾਹਦੀ ਖਾਣੀ ਆ? ਮਟਰ ਪਨੀਰ। ਹੂੰ ਸ਼ਾਬਾਸ਼, ਆਏ ਨੂੰ ਜਵਾਕ ਵੀ ਵਧੀਆ ਹੀ ਹੈ। ਤੇ ਕਿਣਮਣ ਕਿਣਮਣ ਹੋਈ ਜਾਂਦੀ ਹੈ ਜੀ, ਚੈੱਕ ਕਰੋ ਸਾਰਾ ਸੂਕ ਮਾਰ ਰੱਖੀ ਰੱਬ ਨੇ। ਆਈ ਨਹੀਂ ਚਾਹ ਨਹੀਂ ਪੂਰਾ ਜ਼ੋਰ ਦਾ ਪਾ ਕੇ ਮੈਂ ਚੱਕ ਜਾ। ਤੇ ਇੱਕ ਨਾ ਉਹ ਸੀਗਾ ਅਗਮ ਧਾਲੀਵਾਲ ਦੇ ਨਾਂ ਤੇ ਆਈਡੀ ਹੈ, ਰਣਜੀਤ ਕੌਰ ਆਂਟੀ ਦਾ ਨਾਂ ਗਾ। ਤੇ ਉਹ ਕਹਿੰਦੇ ਹੁੰਦੇ ਆ ਕਿ ਤੁਸੀਂ ਕਮੈਂਟ ਦਾ ਰਿਪਲਾਈ ਨਹੀਂ ਕਰਦੇ, ਕੀ ਗੱਲ ਹੋ ਗਈ? ਨਾ ਆਂਟੀ ਜੀ, ਮੈਂ ਤਾਂ ਹਰੇਕ ਕਮੈਂਟ ਕੋਈ ਵੀ ਕਰਦਾ ਸਾਰਿਆਂ ਦਾ ਰਿਪਲਾਈ ਕਰਦੀ ਹਾਂ ਡੇਲੀ। ਇਹ ਜੀ ਕੋਈ ਗੱਲ ਨਹੀਂ, ਆਪਾਂ ਤਾਂ ਹਰੇਕ ਦਾ ਰਿਪਲਾਈ ਕਰਦੇ ਹਾਂ। ਕਈ ਵਾਰੀ ਕੋਈ ਉਹੀ ਪ੍ਰੋਬਲਮ ਹੋ ਜਾਂਦੀ ਹੈ ਵੀ ਵੀ ਰਿਪਲਾਈ ਹੈ ਜਿਹੜਾ ਤੁਹਾਡੇ ਤੱਕ ਆਉਂਦਾ ਨਹੀਂ ਹੋਣਾ। ਆਪਾਂ ਤਾਂ ਸਾਰਿਆਂ ਦਾ ਰਿਪਲਾਈ ਕਰਦੇ ਹਾਂ ਜੀ। ਤੁਸੀਂ ਜਦੋਂ ਦੱਸਿਆ ਸੀ, ਕਹਿੰਦੀ ਮੇਰੇ ਪੋਤੇ ਨੇ ਕਹਿੰਦੀ ਆਗਮ ਬਲੌਗ ਦੇ ਨਾਂ ਤੇ ਕਹਿੰਦੀ ਚੈਨਲ ਬਣਾਇਆ। ਤੇ ਬਾਕੀ ਜੀ ਸਾਰੇ ਜਣੇ ਹਨਾ ਬੇਟੇ ਨੂੰ, ਉਹਨਾਂ ਦੇ ਪੋਤੇ ਨੂੰ ਸਪੋਰਟ ਕਰੋ। ਆਗਮ ਬਲੌਗ ਦੇ ਨਾਂ ਤੇ ਉਹਨਾਂ ਨੇ ਆਪਦੇ ਪੋਤੇ ਦਾ ਉਹਨਾਂ ਨੇ ਚੈਨਲ ਬਣਾਇਆ ਗਾ। ਤੇ ਕਮੈਂਟ ਆਂਟੀ ਮੇਰੇ ਕੋਲ ਸਾਰੇ ਆਉਂਦੇ ਆ, ਮੈਂ ਸਾਰਿਆਂ ਦੇ ਰਿਪਲਾਈ ਕਰਦੀ ਹੁੰਦੀ ਹਾਂ। ਪਤਾ ਨਹੀਂ ਕੀ ਗੱਲ ਹੈ ਵੀ ਵੀ ਤੁਹਾਡੇ ਕੋਲ ਸ਼ੋਅ ਨਹੀਂ ਹੁੰਦੇ ਹੋਣੇ। ਤੇ ਇੱਕ ਆਪਣੇ ਗੁਰਮੀਤ ਕੌਰ ਆਂਟੀ ਜੀ ਆ ਜਿਹੜੇ ਸਰਸਾ ਤੋਂ ਹੈ। ਤੇ ਆਂਟੀ ਜੀ ਮੈਂ ਵੀ ਤੁਹਾਡੇ ਕਮੈਂਟ ਦਾ ਵੀ ਡੇਲੀ ਰਿਪਲਾਈ ਕਰਦੀ ਹੁੰਦੀ ਹਾਂ ਜੀ, ਕੋਈ ਗੱਲ ਨਹੀਂ ਜੀ, ਹਰੇਕ ਹਰੇ ਸਾਰਿਆਂ ਦੇ ਕਮੈਂਟ ਦਾ ਰਿਪਲਾਈ ਕਰਦੀ ਹੁੰਦੀ ਹਾਂ ਜੀ ਮੈਂ ਜੀ, ਕੋਈ ਗੱਲ ਨਹੀਂ। ਤੇ ਅੱਜ ਆਪਾਂ ਕਈ ਕਈ ਜਣਿਆਂ ਦੇ ਹਨਾ ਜਿਹੜੇ ਕਮੈਂਟ ਸੀਗੇ ਉਹਨਾਂ ਦੇ ਅੱਜ ਜਵਾਬ ਆਪਾਂ ਦੇ ਤੇ, ਜਿੰਨੇ ਕੁ ਮੈਨੂੰ ਲੱਗਦਾ ਸੀਗਾ ਵੀ ਦੇਣੇ ਚਾਹੀਦੇ ਆਪਾਂ ਨੂੰ। ਤੇ ਬਸ ਜੀ ਆਲੂ ਬਣਾਵਾਂਗੇ ਆਪਾਂ, ਦਾਲ ਸਬਜ਼ੀ ਚੀਰੀ ਪਈ ਹੈ, ਬਸ ਮਾੜੀਆਂ ਜਿਹੀਆਂ ਕਣੀਆਂ ਹਟਣ ਤਾਂ ਫਿਰ ਮੈਂ ਮਸਾਲਾ ਮਸੂਲਾ ਕੁੱਟ ਕੇ ਧਰਦੀ ਹਾਂ। ਸਬਜ਼ੀ ਬਣਦੇ ਕਰਦੇ ਮੈਂ ਭਾਂਡੇ ਚੱਕ ਲੂੰ, ਭਾਂਡੇ ਚੱਕਣ ਵਾਲੇ ਪਏ ਕਿਉਂਕਿ ਮੈਂ ਛੱਲੀਆਂ ਬਣਾਉਣ ਲੱਗ ਗਈ ਜੀ। ਤੇ ਖਾਧੀਆਂ ਹੀ ਨਹੀਂ ਸੀ ਕਿਤੇ ਆਏ ਵੀ ਸਾਰਿਆਂ ਨੇ ਇੱਕ ਇੱਕ ਤਾਂ ਕਦੇ ਆਖਣਾ ਕਦੇ ਖਾ ਲਈ, ਕਿਸੇ ਨੇ ਅੱਧੀ ਖਾ ਲਈ, ਬਸ ਆਏਂ ਜੇ ਉਹ ਸੀ। ਅੱਜ ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਸਾਰਿਆਂ ਨੇ ਜੇ ਦੋ ਦੋ ਖਾਣੀਆਂ ਜਿਨ੍ਹਾਂ ਨੇ। ਤੇ ਚੁੱਲ੍ਹੇ ਤੇ ਅੱਗ ਮਚਾ ਲਈ ਸੀਗੀ ਆਪਾਂ, ਤੇ ਮੈਂ ਕਿਹਾ ਗੈਸ ਕਾਹਨੂੰ ਬਾਲਣਾ, ਫਿਰ ਤੁਹਾਨੂੰ ਪਤਾ ਗੈਸ ਜ਼ਿਆਦਾ ਮੱਚ ਜਾਂਦਾ। ਨਾ ਪੁੱਤ ਮੀਂਹ 'ਚ ਕਾਹਤੋਂ ਖੜਾਂਗਾ ਜਸ਼ਨ, ਮੀਂਹ 'ਚ ਨਾ ਉਰੇ ਆ ਜਾ। ਤੇ ਚਲੋ ਜੀ ਆਪਾਂ ਕਰਦੇ ਹਾਂ ਇਸ ਦੇ ਨਾਲ ਵੀਡੀਓ the and, ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤੇ ਅੱਜ ਵਾਲਾ ਛੋਟਾ ਜਿਹਾ ਵਲੌਗ ਪਤਾ ਨਹੀਂ ਛੋਟਾ ਬਣਿਆ ਕਿੱਡਾ ਕੁ ਬਣਿਆ, ਮੈਂ ਚੈੱਕ ਨਹੀਂ ਕਰਿਆ। ਤੇ ਸਾਰੇ ਜਣੇ ਪਲੀਜ਼ ਪੂਰਾ ਜ਼ਰੂਰ ਦੇਖਿਓ ਜੀ ਤੇ ਸਪੋਰਟ ਇਸੇ ਤਰ੍ਹਾਂ ਕਰਿਓ ਆਪਣੇ ਚੈਨਲ ਦੇ ਨਾਲ। ਅੱਜ ਤਾਂ ਜੀ ਮੀਂਹ ਸਵੇਰੇ ਬਾਰਾਂ ਵਜੇ ਆ, ਸਵੇਰੇ ਆਖੀ ਨੇ ਰਾਤ ਬਾਰਾਂ ਸਾਢੇ ਬਾਰਾਂ ਵਜੇ ਦਾ ਲੱਗਿਆ ਹੁਣ, ਤੇ ਹੁਣ ਹਿਸਾਬ ਲਾ ਲਓ ਵੀ ਹੁਣ ਸਾਢੇ ਪੰਜ ਦਾ ਟਾਈਮ ਹੋ ਗਿਆ। ਤੇ ਬਸ ਕਿਣਮਣ ਕਿਣਮਣ ਆਈ ਹੋ ਰਹੀ ਹੈ ਬਸ, ਨਾ ਕੋਈ ਐਂ ਵੀ ਨਹੀਂਗਾ ਵੀ ਪੂਰਾ ਮੋਟਾ ਆਇਆ ਜ਼ੋਰ ਦਾ ਜਾਂ ਟੁੱਟ ਕੇ ਪਿਆ, ਨਾ ਕਿਣਮਣ ਕਿਣਮਣ ਰਾਤ ਜ਼ਰੂਰ ਆਇਆ ਕਿਰਨ ਫੁੱਲ। ਤੇ ਫਿਰ ਸਵੇਰੇ ਤੜਕੇ ਆਇਆ ਪੰਜ ਕੁ ਵਜੇ, ਉਦੋਂ ਫਿਰ ਤੇਜ਼ ਸੀਗਾ। ਤੇ ਬਸ ਇਸ ਤੋਂ ਬਾਅਦ ਹੀ ਤਾਂ ਕਿਣਮਣ ਕਿਣਮਣ ਹੀ ਹੋਈ ਜਾਂਦੀ ਹੈ। ਕਿਨੇ ਮੰਮੀ?
ਹੋਰ ਉਹੀ ਤਾਂ ਹੈ। ਹੁਣ ਆਹ ਜਿਹੜੀ ਲਾਲ ਮਿੱਟੀ ਸਟਾਈ ਹੈ ਤਾਂ ਗਾਰਾ ਬਣ ਜੂ ਜਮੀ ਹੈ, ਹੈਗਾ ਰੇਤਾ। ਤੇ ਚਲੋ ਜੀ, ਕਰਦੇ ਆਂ ਆਪਾਂ ਵੀਡੀਓ the and. ਪੂਰਾ ਰੱਬ ਘੁਲਿਆ ਖੜਾ ਜੀ, ਜਮਾ ਆਏ ਹੋਇਆ ਪਿਆ ਵੀ ਬਸ ਪੂਰਾ ਨਾ ਇੱਕ ਮਿੱਕੀ ਹੋਇਆ ਪਿਆ ਕੰਮ। ਤੇ ਚਲੋ ਜੀ, ਮਿਲਦੇ ਆ। ਮੇਰੇ ਨਾ ਪੈਰ ਦੇ ਉੱਤੇ ਨਾ ਮੱਖੀ ਨੇ ਦੰਦੀ ਵੱਢੀ, ਹੁਣ ਖੁਰਕ ਹੋਈ ਜਾਂਦੀ ਹੈ। ਤੇ ਮਿਲਦੇ ਆ ਜੀ ਆਪਾਂ ਕੱਲ ਨੂੰ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾ ਪਲੀਜ਼ ਫੁੱਲ ਸਪੋਰਟ ਕਰਿਆ ਕਰੋ ਜੀ, ਹਨਾ, ਸਾਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਬਾਕੀ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਜਣੇ ਸਪੋਰਟ ਬਣਾਈ ਰੱਖੋ, ਵੀਡੀਓ ਨੂੰ ਹਾਈਪ ਜ਼ਰੂਰ ਕਰਦਿਆ ਕਰੋ, ਤੇ ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਹਨਾ, ਆਪਾਂ ਫੇਰ ਹੀ ਅੱਗੇ ਜਾਵਾਂਗੇ। ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।